ਜੈ ਮਾਤਾ ਦੀ। ਹਾਂਜੀ, ਕੋਈ ਵੀ ਆਪਾਂ ਕੰਮ ਕਰਦੇ ਹਾਂ ਤੇ ਆਪਾਂ ਨੂੰ ਹਮੇਸ਼ਾ ਹੀ ਚੰਗਾ ਹੀ ਕੰਮ ਕਰਨਾ ਚਾਹੀਦਾ ਕਿ ਜੋ ਆਪਣਾ ਹਿਸਾਬ ਕਿਤਾਬ ਏ, ਆਪਾਂ ਨੂੰ ਇੱਥੇ ਹੀ ਭੁਗਤ ਕੇ ਜਾਣਾ ਪੈਂਦਾ ਹੈ, ਕਿ ਆਪਾਂ ਉਹ ਤਾਂ ਕੋਈ ਵੀ ਨਹੀਂ ਦੇਖਦਾ ਕਿ ਸਾਡੇ ਉੱਤੇ ਕੀ ਬਣਿਆ, ਕੀ ਨਹੀਂ। ਬਾਕੀ ਆਪਾਂ ਨੂੰ ਇੱਥੇ ਸਾਰਾ ਹਿਸਾਬ ਕਿਤਾਬ ਦੇਣਾ ਪੈਂਦਾ ਹੈ। ਕਦੇ ਵੀ ਕਿਸੇ ਦਾ ਦਿਲ ਨਾ ਦੁਖਾਓ, ਕਦੇ ਵੀ ਕਿਸੇ ਦਾ ਕਿਸੇ ਨਾਲ ਧੋਖਾ ਨਾ ਕਰੋ ਅਤੇ ਆਪਣੀ ਲਾਈਫ ਵਿੱਚ ਚੰਗਾ ਜੇ ਕਰਨਾ ਹੋਵੇ ਤਾਂ ਚੰਗਾ ਹੀ ਕਰੋ ਅਤੇ ਮਾੜਾ ਕਿਸੇ ਦਾ ਨਾ ਕਰੋ, ਬੁਰਾ ਕਿਸੇ ਦਾ ਨਾ ਸੋਚੋ। ਇਹ ਨਾ ਸੋਚੋ ਕਿ ਅਗਲੇ ਰੋਟੀ ਬਹੁਤ ਚੰਗੀ ਖਾਂਦੇ ਆ ਅਤੇ ਇਹਦੀ ਰੋਟੀ ਵੀ ਸਾਨੂੰ ਇੱਕ ਮਿਲ ਜਾਵੇ, ਪਰ ਇੱਦਾਂ ਨਾ ਕਰਿਆ ਕਰੋ ਕਿ ਤੁਸੀਂ ਆਪੋ ਆਪਣੇ ਕਰਮ ਖਾਣੇ, ਆਪੋ ਆਦੀ ਕਮਾਈ ਖਾਣੀ ਹੈ, ਕੋਈ ਕਿਸੇ ਦਾ ਕੁਛ ਨਹੀਂ ਖਾਂਦਾ। ਆਪਾਂ ਮਿਹਨਤ ਕਰਦੇ ਹਾਂ ਅਤੇ ਮਿਹਨਤ ਦਾ ਫਲ ਹੀ ਆਪਾਂ ਨੂੰ ਮਿਲਦਾ ਅਤੇ ਜੇ ਇੱਕ ਬੰਦਾ ਮਿਹਨਤ ਹੀ ਨਹੀਂ ਕਰਦਾ, ਉਹਨੂੰ ਫਲ ਕਿਵੇਂ ਮਿਲੇਗਾ? ਕੰਮ ਕੰਮ ਕਰਨ ਨਾਲ, ਮਿਹਨਤ ਕਰਨ ਨਾਲ ਫਲ ਮਿਲਦਾ ਹੈ ਅਤੇ ਨੇਕ ਕੰਮ ਕਰੋ ਅਤੇ ਚੰਗੇ ਕੰਮ ਕਰੋ। ਧੰਨਵਾਦ ਜੀ। ਅਗਰ ਜੇ ਸਾਡੀਆਂ ਗੱਲਾਂ ਚੰਗੀਆਂ ਲੱਗੀਆਂ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ ਜੀ। ਸ਼ੇਅਰ ਕਰਦੇ ਰਿਹਾ ਕਰੋ, ਲਾਈਕ ਕਰਦੇ ਰਿਹਾ ਕਰੋ। ਲਾਈਕ ਸਾਡੀ ਖੁਰਾਕ ਹੈ, ਸ਼ੇਅਰ ਸਾਡੀ ਖੁਰਾਕ ਹੈ। ਧੰਨਵਾਦ ਜੀ। ਅਸੀਂ ਤਾਂ ਹੀ ਅੱਗੇ ਪਬਲਿਕ ਦੀ ਸੇਵਾ ਕਰ ਸਕਦੇ ਹਾਂ, ਅਸੀਂ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲਿਆ ਸਕਦੇ ਹਾਂ। ਲਾਈਕ ਕਰ ਦਿਆ ਕਰੋ, ਸਾਡਾ ਵੀ ਮਨ ਖੁਸ਼ ਹੋ ਜਾਂਦਾ। ਧੰਨਵਾਦ ਜੀ।